ਅੱਜ ਇਹ ਗੱਲ ਸੱਚ ਆ ਵੀ ਇਤਿਹਾਸ ਦੇ ਵਿੱਚ ਨਾ ਭਗਵੰਤ ਮਾਨ ਨੇ ਆਪਣਾ ਨਾਂ ਲਿਖਾਤਾ ਹੈ ਕਿ ਜਿਹੜਾ ਭਗਵੰਤ ਮਾਨ ਨੇ ਮਜੀਠੀਏ ਤੇ ਰੇਡ ਪਾਈ, ਉਹਨੂੰ ਅੰਦਰ ਕੀਤਾ, ਇਹ ਪਹਿਲਾ ਪੰਜਾਬ ਦਾ ਮੈਨੂੰ ਲੱਗਦਾ ਪੋਲਿਟਿਕਸ ਲੀਡਰ ਹੋਏਗਾ, ਪਹਿਲਾ ਸੀਐਮ ਹੋਏਗਾ ਜਿਹਨੇ ਜੜ੍ਹਾਂ ਹਿਲਾਤੀਆਂ ਸਾਰਿਆਂ ਦੀਆਂ। ਹੁਣ ਸਾਰੇ ਜਿਹੜੇ ਪਹਿਲੇ ਮਜੀਠੇ ਦੇ ਖਿਲਾਫ ਸੀ ਪਾਰਟੀਆਂ ਵਾਲੇ, ਸਾਰੇ ਹੁਣ ਏਕਾ ਕਰ ਰਹੇ ਆ। ਕਿਉਂ? ਕਿਉਂਕਿ ਉਹ ਸਾਰੇ ਹੀ ਕਰਪਟ ਆ। ਹੁਣ ਨੂੰ ਡਰ ਪੈ ਗਿਆ, ਜੇ ਭਗਵੰਤ ਮਾਨ ਇਹਨੂੰ ਅੰਦਰ ਕਰ ਸਕਦਾ, ਇਹ ਸਾਡੀਆਂ ਪ੍ਰਾਪਰਟੀਆਂ ਤੇ ਵੀ ਰੇਡ ਪਵਾਊਗਾ, ਕਿਉਂਕਿ ਸਾਰੇ ਹੀ ਕਾਣੇ ਆ। ਕਹਿੰਦੇ ਲੰਡੇ ਨੂੰ ਗੁੰਡਾ ਵੱਲ ਭੰਨ ਕੇ ਟੱਕਰ ਕੇ ਮਿਲਦਾ। ਹੁਣ ਇਹ ਸਾਰੇ ਪਾਰਟੀਆਂ ਵਾਲੇ ਇੱਕ ਦੂਜੇ ਕਾਣੇ ਆ, ਕਿਉਂਕਿ ਸਾਰਿਆਂ ਨੇ ਕਰਪਸ਼ਨ ਕੀਤਾ, ਸਾਰਿਆਂ ਨੇ ਪ੍ਰਾਪਰਟੀਆਂ ਬਣਾਈਆਂ, ਔਰ ਭਗਵੰਤ ਮਾਨ ਦੇ ਇਸ ਇੱਕ ਸਟੈਪ ਨਾਲ ਸਾਰਿਆਂ ਨੂੰ ਹੁਣ ਖੌਫ, ਹੁਣ ਡਰ ਲੱਗ ਰਿਹਾ। ਵੈਸੇ ਤੁਹਾਡਾ ਕੀ ਵਿਚਾਰ ਆ ਸਾਰਿਆਂ ਦਾ ਕਿ ਭਗਵੰਤ ਮਾਨ ਨੇ ਬਿਲਕੁਲ ਸਹੀ ਕੀਤਾ? ਦੇਖੋ, ਮੇਰੀ ਨਜ਼ਰ ਨਾਲ ਦੇਖਿਆ ਜਾਵੇ, ਪਹਿਲੇ ਮੈਂ ਵਿੱਚੋਂ ਜੇ ਭਗਵੰਤ ਮਾਨ ਦੇ ਖਿਲਾਫ ਹੋਣਾ ਸ਼ੁਰੂ ਹੋ ਗਈ ਸੀ, ਇਹ ਕੁਛ ਕੀਤਾ ਹੀ ਨਹੀਂ, ਕੁਛ ਕੀਤਾ ਹੀ ਨਹੀਂ, ਪਰ ਆਹ ਕੰਮ ਤੋਂ ਬਾਅਦ ਬੰਦੇ ਨੇ ਕੀਤਾ ਕੁਛ, ਇਹ ਕਹਿ ਸਕਦੇ ਹਾਂ। ਸੋ ਜੇ ਤਾਂ ਮਜੀਠੀਆ ਗਿਆ, ਜੇ ਸੁਖਬੀਰ ਬਾਦਲ ਦੀ ਪ੍ਰਾਪਰਟੀ ਚੈੱਕ ਕੀਤੀ ਜਾਵੇ, ਕਿੰਨੇ ਕਿੱਲੇ ਸੌ ਪੈਲੀ ਇਹਨਾਂ ਦੀ, ਫਰੂਟਾਂ ਦੇ ਬਾਗ ਹਰਿਆਣੇ 'ਚ। ਮੈਂ ਕਹਿੰਦੀ ਜਿੰਨਾ ਇਹਨਾਂ ਦਾ ਉਹ ਹਰਿਆਣੇ ਵਿੱਚ ਇੱਕ ਕੋਠੀ ਹੈ, ਜਿੰਨੀ ਜ਼ਮੀਨ 'ਚ ਉਨੀ ਉੱਪਰ। ਕਿੱਥੋਂ ਆਇਆ ਇੰਨਾ ਪੈਸਾ? ਕਿੱਥੋਂ ਆਉਂਦਾ ਇਹ ਲੋਕਾਂ ਕੋਲ ਪੈਸਾ? ਕੀ ਜਦੋਂ ਬਾਦਲਾਂ ਦਾ ਰਾਜ ਸੀ, ਬਾਦਲਾਂ ਨੇ ਬਦਮਾਸ਼ੀ ਨਹੀਂ ਕੀਤੀ ਆਪਣੇ ਰਾਜ 'ਚ? ਪੂਰੀ ਕੀਤੀ। ਜਿਹੜਾ ਰੰਗਲਾ ਪੰਜਾਬ ਹੈ ਨਾ, ਜਲੰਧਰ ਵੱਲ ਬਾਈਪਾਸ ਤੇ ਹਵੇਲੀ, ਜਿਹਨੂੰ ਅਸੀਂ ਰੰਗਲਾ ਪੰਜਾਬ ਕਹਿੰਦੇ ਆ, ਮਿਸਟਰ ਜੈਨ ਦੀ ਆ ਉਹ। ਕੀ ਸੁਖਬੀਰ ਬਾਦਲ ਨੇ ਬਦਮਾਸ਼ੀ ਨਹੀਂ ਕੀਤੀ ਉਹਦੇ ਨਾਲ? ਪੂਰੀ ਬਦਮਾਸ਼ੀ ਕੀਤੀ ਉਹਦੇ ਨਾਲ ਕਿ ਇਹ ਹਵੇਲੀ ਮੈਨੂੰ ਵੇਚ ਦੇ। ਉਹ ਕਹਿੰਦਾ ਸਵਾਲ ਨਹੀਂ ਪੈਦਾ ਹੁੰਦਾ ਮੈਂ ਆਪਣੀ ਹਵੇਲੀ ਦੇ ਦਾਂ ਕਿਸੇ ਨੂੰ, ਕਿਉਂਕਿ ਬਿਜ਼ਨਸ ਬਹੁਤ ਚੱਲ ਰਿਹਾ ਉਹ ਬੰਦੇ ਦਾ। ਤੇ ਇਹਨੇ ਜਾਣਬੁੱਝ ਕੇ ਉਹ ਤੋਂ ਫਲਾਈਓਵਰ ਕਢਵਾਤਾ ਸੀ ਤਾਂ ਕਿ ਉਹਦਾ ਬਿਜ਼ਨਸ ਖਤਮ ਹੋ ਜੇ। ਉਲਟਾ ਫਲਾਈਓਵਰ ਤੋਂ ਬਾਅਦ ਉਹਦਾ ਬਿਜ਼ਨਸ ਹੋਰ ਜ਼ਿਆਦਾ ਚੱਲਣ ਲੱਗ ਗਿਆ। ਸੋ ਬੰਦਾ ਸਟੈਂਡ ਲੈ ਗਿਆ ਸੀ। ਉਹ ਤੇ ਇਨਕਮ ਟੈਕਸ ਦੀਆਂ ਰੇਡਾਂ ਮਾਰੀਆਂ, ਬੜਾ ਕੁਝ ਕਰਾਇਆ ਇਹਨੇ ਉਹ ਬੰਦੇ ਤੇ, ਪਰ ਉਹ ਬੰਦਾ ਵੀ ਟਸ ਤੋਂ ਮਸ ਨਹੀਂ ਹੋਇਆ। ਕਿਹੜੇ ਐਟਲਸ ਦੇ ਸਾਈਕਲ, ਉਹਦੇ ਵਿੱਚ ਇਹਦਾ ਸੁਖਬੀਰ ਬਾਦਲ ਦਾ ਕਮਿਸ਼ਨ, ਕਿਹੜੀ ਇੱਕ ਬ੍ਰੈਡ ਆ, ਉਹਦੇ ਪਿੱਛੇ ਇਹਦਾ ਕਮਿਸ਼ਨ। ਕਿੱਥੇ ਨਹੀਂ ਖਾਧਾ ਇਹਨਾਂ ਨੇ ਕੰਜਰਾਂ ਨੇ, ਕਿੱਥੇ ਨਹੀਂ ਖਾਧਾ। ਸੋ ਇਹ ਸਾਰੇ ਹੀ ਦੇਖਿਆ ਜਾਵੇ ਤਾਂ ਕੰਜਰਾਂ ਦਾ ਟੋਲਾ ਸੀ, ਤੇ ਅੱਜ ਸਾਰੇ ਕੰਜਰਾਂ ਨੂੰ ਭਾਜੜਾਂ ਪਈਆਂ ਹੋਈਆਂ ਵੀ ਸਾਡੇ ਨੰਬਰ ਲੱਗਣਗੇ। ਹੁਣ ਜੇ ਭਗਵੰਤ ਮਾਨ ਨੇ ਇੰਨਾ ਸਟੈਪ ਚੱਕਿਆ, ਮੈਨੂੰ ਪਤਾ ਜਦੋਂ ਭਗਵੰਤ ਮਾਨ ਦੀ ਸਰਕਾਰ ਨਹੀਂ ਰਹਿਣੀ, ਇਹ ਵੀ ਉਹਦੇ ਖਿਲਾਫ ਸਟੈਪ ਚੱਕਣਗੇ, ਫਰੋਲਣਗੇ ਵੀ ਉਹਦੀ ਉਹਨੇ ਕਿੰਨਾ ਪੈਸਾ ਇਹ ਚੋਂ ਕਮਾਇਆ, ਰਾਜ ਨੇ ਕੀ ਕੀਤਾ। ਠੀਕ ਹੈ, ਦੇਖੋ ਬੇਈਮਾਨੀ ਤਾਂ ਸਾਰੇ ਹੀ ਕਰਦੇ ਆ, ਰਾਜਾ ਹਰੀਸ਼ ਚੰਦਰ ਤਾਂ ਇੱਥੇ ਕੋਈ ਨਹੀਂ। ਕੁਛ ਘੱਟ ਕਰ ਲੈਂਦੇ ਤੇ ਕੁਛ ਬਹੁਤ ਜ਼ਿਆਦਾ, ਪਰ ਜਿਹੜੇ ਘੱਟ ਕਰਦੇ ਉਹ ਬੜੇ ਤਰੀਕੇ ਨਾਲ ਉਸ ਚੀਜ਼ ਨੂੰ, ਮਨੀ ਨੂੰ ਇੱਧਰ ਉੱਧਰ ਵਿਦੇਸ਼ਾਂ 'ਚ ਫੈਲਾ ਦਿੰਦੇ ਕਿ ਉਹਨਾਂ ਦੇ ਰੇਡ ਮਾਰਨ ਤੋਂ ਬਾਅਦ ਪਤਾ ਨਹੀਂ ਲੱਗਣਾ।
ਸੋ ਇਹ ਗੱਲ 'ਚ ਕੋਈ ਸ਼ੱਕ ਨਹੀਂ ਕਿ ਚਿੱਟੇ ਤੇ ਬਹੁਤ ਪੰਜਾਬ ਤੇ ਨਸ਼ੇ ਤੇ ਕੰਟਰੋਲ ਤਾਂ ਬਹੁਤ ਜ਼ਿਆਦਾ ਹੋ ਗਿਆ, ਪਰ ਜੇ ਭਗਵੰਤ ਮਾਨ ਦੀ ਸਰਕਾਰ ਜਾਂਦੀ ਆ ਤਾਂ ਚਿੱਟੇ ਦਾ ਕੰਮ ਦੁਬਾਰਾ ਆਊਗਾ। ਹੁਣ ਜਿਹੜੀ ਤਿੰਨ ਸੌ ਯੂਨਿਟਾਂ ਭਗਵੰਤ ਮਾਨ ਨੇ ਮਾਫ ਕੀਤੀਆਂ ਸੀ, ਕਹਿੰਦੇ ਉਹ ਵੀ ਹੁਣ ਲੱਗਣ ਲੱਗ ਜਾਣੀਆਂ। ਹੁਣ ਭਗਵੰਤ ਮਾਨ ਨੂੰ ਨਾ ਮੇਰੀ ਇੱਕ ਸੁਨੇਹਾ ਹੈ ਕਿ ਮਾਨ ਸਾਹਿਬ, ਗੌਰ ਨਾਲ ਮੇਰੀ ਗੱਲ ਸੁਣਿਓ। ਇੱਕ ਬਹੁਤ ਵਧੀਆ ਕੰਮ ਕਰਤਾ, ਇੱਕ ਕੰਮ ਹੋਰ ਕਰ ਦਿਓ। ਇੱਕ ਸਕੀਮ ਲੈ ਕੇ ਆਓ ਪੰਜਾਬ ਦੇ ਵਿੱਚ, ਗਰੀਬ ਬੰਦਾ ਏਸੀ ਅਫੋਰਡ ਕਰ ਲੂਗਾ, ਕਿਵੇਂ ਨਾ ਕਿਵੇਂ ਕਿਸ਼ਤਾਂ ਤੇ ਖਰੀਦ ਵੀ ਲਊਗਾ ਸੈਕਿੰਡ ਹੈਂਡ। ਜਦੋਂ ਤੱਕ ਚਾਰ ਤੋਂ ਪੰਜ ਮਹੀਨੇ ਗਰਮੀ ਹੁੰਦੀ ਆ, ਜਿਹੜੇ ਬਿਲਕੁਲ ਗਰੀਬ ਆ, ਜਿਹੜੇ ਟੁੱਟੇ ਘਰਾਂ 'ਚ ਬੈਠੇ ਆ, ਜਾਂ ਤੁਸੀਂ ਬਹੁਤ ਘਰਾਂ ਦੇ ਹਾਲਾਤ ਮਾੜੇ, ਮੈਂ ਕੋਠੀਆਂ ਵਾਲੇ ਨੂੰ ਨਹੀਂ ਕਹਿੰਦੀ, ਕੋਠੀਆਂ ਵਾਲੇ ਨੂੰ ਕੋਈ ਲੋੜ ਨਹੀਂ, ਉਹਨਾਂ ਨੂੰ ਬਿਜਲੀ ਚਾਰ ਮਹੀਨੇ ਮਾਫ ਕੀਤੀ ਜਾਵੇ ਤਾਂ ਕਿ ਉਹ ਠੰਡੀ ਹਵਾ ਦੇ ਥੱਲੇ ਸਕੂਨ ਨਾਲ ਸੋ ਤਾਂ ਸਕਣ, ਸਵੇਰੇ ਕੰਮ ਤੇ ਜਾ ਸਕਣ। ਬਸ ਇਹੀ ਬੇਨਤੀ ਹੈ ਮੇਰੀ, ਇਸ ਤੋਂ ਬਾਅਦ ਕੁਛ ਨਹੀਂ। ਜੈ ਹਿੰਦ, ਜੈ ਭਾਰਤ।